ਦੋ ਹਜ਼ਾਰ ਚੌਦਾਂ ਤੋਂ ਸ਼ਹਿਰ ਵਾਸੀਆਂ ਦੀ, ਇਲਾਕੇ ਵਾਸੀਆਂ ਦੀ ਸੇਵਾ ਵਿੱਚ ਆ ਜੀ।
ਜੀ ਸੇਵਾ।
ਏਸੀ ਹਾਲ ਬਣਾ ਦਿੱਤਾ ਜੀ, family hall, kitty party hall, birthday party ਮੈਰਿਜ ਕਿਸੇ ਨੇ ਕੋਈ ਰਿੰਗ ਸੈਰਾਮਨੀ ਸਭ ਸਾਡੇ ਕੋਲ ਅਵੇਲੇਬਲ ਆ ਜੀ।
ਜੀ, ਜੀ, ਇਹ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਕੀ?
ਆਪਣਾ Noormahal road, Nakodar, near A U small bank.
ਜੀ।
ਹਾਂਜੀ, ਫੋਨ ਨੰਬਰ ਛਿਆਸੀ ਨੌ ਸੌ ਨੱਬੇ ਇਕਿਆਸੀ ਇਕਿਆਸੀ ਤਿੰਨ।
ਜੀ, ਔਰ ਸਰ ਇਹਦੀ ਟਾਈਮਿੰਗ ਕੀ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਟਾਈਮਿੰਗ ਹੈ ਜੀ ਸਾਢੇ ਦਸ ਤੋਂ ਸਾਢੇ ਦਸ ਆ ਜੀ।
ਸਰ
ਨਵੀਂ ਲੋਕੇਸ਼ਨ, ਨਵਾਂ ਹਾਲ, ਬਾਬਾ ਜੀ ਨੇ ਬਹੁਤ ਮਿਹਰ ਕੀਤੀ ਹੈ ਜੀ।
ਜਿਹੜੇ ਮਰਜ਼ੀ ਫੰਕਸ਼ਨ ਕਰ ਸਕਦੇ ਜੀ, ਬਰਥਡੇ ਪਾਰਟੀ, ਕਿੱਟੀ ਪਾਰਟੀਜ਼ ਆਪਣੇ ਕੋਲ ਜਾਂ ਰਿੰਗ ਸੈਰੇਮਨੀ, ਪੰਜਾਹ ਬੰਦਿਆਂ ਦੀ ਗੈਦਰਿੰਗ ਦਾ ਹੋ ਸਕਦਾ ਸਾਡੇ ਕੋਲ। ਹਾਂਜੀ, ਸਾਰਾ ਏਸੀ ਹੈ ਜੀ, ਪਿਓਰ ਵੈਜੀਟੇਰੀਅਨ ਸਾਡਾ ਰੈਸਟੋਰੈਂਟ ਹੈ।
Pure
breakfast, lunch, dinner.
Dinner.
ਹਾਂਜੀ, ਇਹ ਆਪਣੇ ਕੋਲ ਫਸਟ ਫਲੋਰ ਆ ਜੀ।
ਜੀ।
ਇੱਥੇ ਆਪਣੇ ਕੋਲ ਚਾਲੀ ਤੋਂ ਪੰਤਾਲੀ ਸੀਟਿੰਗ ਆ ਜੀ ਅਵੇਲੇਬਲ। ਹਾਂਜੀ, ਇੱਕ ਟਾਈਮ ਤੇ ਚਾਲੀ ਤੋਂ ਪੰਤਾਲੀ ਮੈਂਬਰ ਸੀਟਿੰਗ ਕਰ ਸਕਦੇ ਜੀ। ਸਾਡੇ ਕੋਲ ਚਾਂਪ ਆ ਜੀ।
ਜੀ।
ਬ੍ਰੇਕਫਾਸਟ ਦੇ ਵਿੱਚ ਸਾਡੇ ਕੋਲ ਨਾਨ ਹੈਗੇ ਆ ਜੀ।
ਚਾਂਪ ਕਿਹੜੀ ਕਿਹੜੀ ਹੋ ਜਾਂਦੀ ਆਪਣੇ ਕੋਲ?
ਆਪਣੇ ਕੋਲ ਚਾਂਪ ਪੰਦਰਾਂ ਤਰ੍ਹਾਂ ਦੀ ਆ ਜੀ, ਸਨੈਕਸ ਸਨੈਕਸ ਦੇ ਵਿੱਚ ਗ੍ਰੇਵੀ ਵਾਲੀ ਚਾਂਪ ਆ ਜੀ। ਹਾਂਜੀ, ਪਨੀਰ ਦੇ ਵਿੱਚ ਆਈਟਮਾਂ ਹੈਗੀਆਂ ਜੀ।
ਜੀ।
ਗ੍ਰੇਵੀ ਵਾਲਾ ਪਨੀਰ ਹੋ ਗਿਆ, ਸਨੈਕਸ ਹੋ ਗਏ, ਸਿਜ਼ਲਰ ਹੋ ਗਏ, ਪਲੈਟਰ ਹੋ ਗਏ।
ਜੀ।
ਡਿਨਰ ਡਿਨਰ ਦੇ ਵਿੱਚ ਜੀ ਆਪਣੇ ਕੋਲ ਸਾਰਾ ਇੰਡੀਅਨ ਮੇਨ ਕੋਰਸ, ਹਾਂਜੀ, ਇੰਡੀਅਨ ਬ੍ਰੈਡ ਸਾਰਾ ਅਵੇਲੇਬਲ ਹੈਗਾ ਜੀ।
ਜੀ।
ਹੋਟਲ ਖੋਲ੍ਹਣਾ, ਉੱਥੇ ਸਫਾਈ ਮੇਨ ਆ ਜੀ, ਪਹਿਲਾ ਕੰਮ ਸਫਾਈ, ਦੂਜਾ ਸੱਚਾਈ ਜੀ। ਤੇ ਜੀ ਅਸੀਂ ਤੁਹਾਨੂੰ ਪਤਾ ਹੀ ਆ ਜੀ, ਦਸ ਸਾਲ ਤੋਂ ਅਸੀਂ ਰੇਟ ਕੁਆਂਟਿਟੀ ਵਧੀਆ, ਰੇਟ ਵਾਜਬ ਆ ਜੀ ਸਾਡੇ।
ਅੱਠ ਨੌ ਸਾਲ ਦੇ ਜਦੋਂ ਦਾ ਇੱਥੇ ਆ ਰਹੇ ਹਾਂ।
ਨੌ ਸਾਲ ਤੋਂ ਲਗਾਤਾਰ ਇੱਥੇ ਆ ਰਹੇ ਹੋ?
ਹਾਂਜੀ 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 ਹਾਂਜੀ।
ਲਓ ਜੀ, ਨੌ ਸਾਲ ਤੋਂ ਲਗਾਤਾਰ Ishwar Kitchen ਤੇ ਹੀ ਆ ਰਹੇ ਆ। ਇਹਨਾਂ ਨੇ ਕਿਹਾ ਇੱਕ ਸੱਚਾਈ, ਇੱਕ ਖੁਦਾਈ ਤੇ ਇੱਕ ਰੇਟ।
ਹਾਂਜੀ, ਬਹੁਤ ਵਾਜਬ ਹੈ, ਬਹੁਤ ਹੀ ਵਧੀਆ ਫੂਡ ਵੀ ਬਹੁਤ ਵਧੀਆ ਇਹਨਾਂ ਦਾ।
ਫੂਡ ਬਹੁਤ।
ਫੂਡ ਹੋਰ ਵੀ ਜਾ ਕੇ ਖਾਧੇ, ਲੇਕਿਨ ਜੋ ਇਹਨਾਂ ਦਾ ਟੇਸਟ ਆ ਮੈਨੂੰ ਕਿਤੇ ਨਹੀਂ ਮਿਲਿਆ।
ਕਿਤੇ ਨਹੀਂ।
ਤੇਰਾਂ ਸਾਲ ਦਾ ਸੀ, ਹੁਣ ਇੱਕੀ ਸਾਲ ਦਾ ਹੋ ਗਿਆ ਬੈਠਾ ਇੱਥੇ। ਕਹਿੰਦਾ ਜਾਣਾ ਤੇ ਈਸ਼ਰ ਵਾਲਿਆਂ ਦੇ ਹੀ ਜਾਣਾ। ਰੇਟ ਤਾਂ ਬਹੁਤ ਰੀਜ਼ਨੇਬਲ ਹੈ ਨਾ।
ਇਹ ਜਿਹੜਾ ਹਾਲ ਇਹਨਾਂ ਨੇ ਹੁਣ ਵਧੀਆ ਬਣਾਇਆ।
ਬਹੁਤ ਵਧੀਆ, ਮੈਂ ਕਿਹਾ ਦਾ ਬੈਸਟ। ਸ਼ਾਹਕੋਟੋਂ ਇੰਨੇ ਘਰ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਇਹਨਾਂ ਦਾ ਖਾਣਾ, ਬਹੁਤ ਵਧੀਆ ਇਹਨਾਂ ਸਭ ਬਹੁਤ ਵਧੀਆ ਇਹਨਾਂ ਦਾ।
ਸਰ ਜਿਹੜਾ ਹਾਲ ਏਸੀ ਬਣਾਤਾ ਇਹ?
ਹਾਂਜੀ ਹਾਂਜੀ, ਪਹਿਲਾਂ ਸੀਟਿੰਗ ਨਹੀਂ ਹੁੰਦੀ ਸੀ ਜੀ, ਹੁਣ ਇਹਨਾਂ ਨੇ ਸੀਟਿੰਗ ਕਰਕੇ ਬਹੁਤ ਵਧੀਆ ਕਰਤਾ ਜੀ। ਹਾਂਜੀ।
ਬਹੁਤ ਵਧੀਆ ਸਾਰਾ ਕੁਛ, ਸਾਰਾ ਕੁਛ ਗੁੱਡ ਆ ਜੀ।
ਸਰ ਇੱਕ ਵਾਰ ਫੇਰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ thank you, thank.
ਇੱਕ ਤਾਂ ਸਾਡੀ ਫੇਵਰਟ ਆ ਚੀਜ਼ ਟਮਾਟੋ ਈਸ਼ਵਰ ਸ਼ਾਹੀ ਚਾਂਪ।
ਜੀ, ਜੀ, ਈਸ਼ਵਰ ਸ਼ਾਹੀ
ਕੜਾਹੀ। ਚਾਂਪ, ਉਹ ਇਹਨਾਂ ਦੀ ਬਹੁਤ ਮਸ਼ਹੂਰ ਹੈ ਜੀ।
ਬਹੁਤ।
ਤੇ ਬਟਰ ਰੋਟੀ ਇਹਨਾਂ ਦੀ ਬਹੁਤ ਵਧੀਆ ਜੀ।
ਆਏ ਹਾਏ ਹਾਏ।
ਰੋਟੀ ਬਹੁਤ ਸੌਫਟ ਹੈ ਜੀ।
ਇੱਕ ਛੋਟਾ
ਤੇ ਬਹੁਤ ਵਧੀਆ ਪਰਸਨ ਹੈ ਜਾਣੀ ਕਿ, ਤੇ ਸਵਾਦ ਦੀ ਤਾਂ ਗੱਲ ਵੱਖਰੀ ਆ, ਉਦਾਂ ਬੋਲ ਬਾਣੀ 'ਚ ਬਹੁਤ ਮਸ- ਮਿਠਾਸ ਹੈ ਜੀ।
ਸਾਡੀ ਇੱਕ ਤਾਂ ਬਿਰਿਆਨੀ ਸੀ ਜੀ, ਵੈਜ ਬਿਰਿਆਨੀ ਵਿਦ ਗ੍ਰੇਵੀ, ਇੱਕ ਦਾਲ ਮੱਖਣੀ।
ਕਿੱਦਾਂ ਦਾ ਟੇਸਟ?
ਬਹੁਤ ਵਧੀਆ ਟੇਸਟ।
ਜਦੋਂ ਦਾ ਖੁੱਲਿਆ ਉਦੋਂ ਦੇ ਇਹਨਾਂ ਨਾਲ ਜੁੜੇ ਹੋਏ ਆ। ਬਹੁਤ ਵਧੀਆ ਚਾਂਪ ਹੈਗੀ ਇਹਨਾਂ ਦੀ, ਸੌਫਟ, ਸਿੰਪਲ ਤੇ ਸੋਬਰ ਖਾਣਾ। ਹੋਰ ਵੀ ਬਹੁਤ ਕੁਛ ਇਹਨਾਂ ਨੇ ਸਾਰਾ ਕੁਛ ਰੱਖਿਆ ਹੋਇਆ, ਵੈਰਾਈਟੀ ਕਈ ਤਰ੍ਹਾਂ ਦੀ ਹੈਗੀ ਇਹਨਾਂ ਤੋਂ।
ਬਹੁਤ ਵਧੀਆ ਜੀ, ਬਹੁਤ ਵਧੀਆ ਟੇਸਟ ਹੈ, ਬਹੁਤ ਵਧੀਆ ਕੁਆਲਿਟੀ ਹੈ, ਕੁਆਂਟਿਟੀ ਵਧੀਆ, ਨਾਲੇ ਪ੍ਰਾਈਸ ਵੀ ਰੀਜ਼ਨੇਬਲ ਹੈਗੇ। ਵਧੀਆ ਆਪਣਾ ਟੇਸਟ ਇਹਨਾਂ ਦਾ ਹੁੰਦਾ।
ਟੂ ਜ਼ੈਡ ਐਵਰੀਥਿੰਗ ਹੈਗੀ ਆ ਜੀ। ਸਨੈਕਸ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਆਪਣਾ ਚਾਂਪ ਦਾ ਹੈਗਾ ਹੀ ਆ ਜੀ। ਉਸ ਤੋਂ ਇਲਾਵਾ ਆਪਣੇ ਕੋਲ ਮੇਨ ਕੋਰਸ ਵਗੈਰਾ, ਹੁਣ ਨਵੇਂ ਆਈਟਮਸ ਆਪਾਂ ਐਡ ਕੀਤੀਆਂ ਜੀ, ਸਿਜ਼ਲਰ, ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਇਆ ਵੀ ਲਗਾ ਕੇ ਆਈਟਮ ਸਿਜ਼ਲਰਸ ਵਗੈਰਾ, ਮੌਕਟੇਲਸ, ਮਿਕਸ ਮਿਲਕ ਸ਼ੇਕ ਵਗੈਰਾ ਜੀ। ਮੇਨ ਕੋਰਸ ਦਾ ਸਾਰਾ ਕੁਛ ਹੈਗਾ ਜੀ, ਪੀਜ਼ਾ, ਪਾਸਤਾ, ਬਰਗਰ, ਸੈਂਡਵਿਚਿਸ ਅਤੇ ਆਪਣੇ ਕੋਲ ਯੂਰੋਪੀਅਨ ਸਟਾਰਟਰਸ ਵੀ ਹੈਗੇ ਜੀ, ਕੰਟੀਨੈਂਟਲ ਸਟਾਰਟਰ ਵੀ ਹੈਗੇ ਜੀ। ਅੰਮ੍ਰਿਤਸਰੀ ਨਾਨ, ਹਾਂਜੀ, ਕੁਲਚੇ, ਅੰਮ੍ਰਿਤਸਰੀ ਕੁਲਚੇ ਜੀ, ਉਹ ਤਾਂ ਮਿਲਣਗੇ ਹੀ। ਕੀਮਾ ਨਾਨ ਵੀ ਆਪਣੇ ਕੋਲ ਹੈਗੇ ਜੀ।
ਅੱਜ ਕਿੱਥੇ ਪਹੁੰਚੇ ਆ ਜੀ? ਅਸੀਂ ਪਹੁੰਚੇ ਹਾਂ ਅੱਜ Ishwar Kitchen, Nakodar ਦਾ ਨੰਬਰ ਇੱਕ ਜਿਹੜਾ ਚਾਂਪ ਤਿਆਰ ਕਰਦਾ ਜੀ Ishwar Kitchen. ਇਹ ਜੀ Ishwar Kitchen ਆ ਜਿੱਥੇ ਅਸੀਂ ਇਸ ਵਕਤ ਖੜੇ ਆ। ਇੱਕ ਨਵਾਂ ਹਾਲ ਇਹਨਾਂ ਨੇ ਏਸੀ ਹਾਲ ਏਸੀ ਹਾਲ ਅੰਦਰ ਬਣਾ ਦਿੱਤਾ ਬਿਲਕੁਲ ਨਾਲ। ਉਹਦੇ ਅੰਦਰ ਵੀ ਲੈ ਕੇ ਚੱਲਾਂਗੇ ਤੁਹਾਨੂੰ। ਤੁਹਾਡੇ ਘਰ ਹੋਵੇ ਵਿਆਹ ਸ਼ਾਦੀ, ਤੁਹਾਡੇ ਤੁਸੀਂ ਕਰਨੀ ਹੋਵੇ ਕਿੱਟੀ ਪਾਰਟੀ, ਤੁਸੀਂ ਕਰਨਾ ਹੋਵੇ ਬੱਚੇ ਦਾ ਜਨਮ ਦਿਨ, ਤੁਸੀਂ ਕਰਨੀ ਹੋਵੇ ਐਨੀਵਰਸਰੀ, ਤੁਸੀਂ ਹੁਣ ਇੱਥੇ ਏਸੀ ਹਾਲ ਦੇ ਵਿੱਚ ਆ ਕੇ ਕਰ ਸਕਦੇ ਹੋ। ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ ਔਰ ਓਨਰ ਨਾਲ ਗੱਲਬਾਤ ਕਰਾਉਂਦੇ ਆ ਔਰ ਦਿਖਾਉਂਦੇ ਆ ਤੁਹਾਨੂੰ, ਨਾਲ ਨਾਲ ਨਵੇਂ ਹਾਲ ਦੇ ਅੰਦਰ ਲੈ ਕੇ ਚੱਲਾਂਗੇ।
Ishwar Kitchen ਜਿਹੜਾ ਪਹਿਲੇ ਇੱਕ ਛੋਟਾ ਜਿਹਾ ਹਾਲ ਹੁੰਦਾ ਸੀ, ਆਰਡਰ ਦੇ ਆਰਡਰ ਇਹਨਾਂ ਦੇ ਲੱਗ ਰਹੇ ਆ, ਨਾਲ ਏਸੀ ਹਾਲ ਬਣਾ ਰਿਹਾ। ਓਨਰ ਨਾਲ ਗੱਲਬਾਤ ਕਰ ਲੈਂਦੇ ਆ। ਸਰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਰ? ਠੀਕ ਠਾਕ ਹੋ?
ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਜੀ।
ਹਾਂ, ਸਭ ਤੋਂ ਪਹਿਲੇ ਆਪਣਾ ਨਾਮ ਦੱਸ ਦਿਓ ਜੀ ਇਹਨਾਂ ਨੂੰ।
ਹਾਂਜੀ, ਮੈਂ Lakhwinder Singh, Ishwar kitchen owner.
ਜੀ, Ishwar kitchen owner.
ਹਾਂਜੀ,
ਸਰ ਕਿੰਨੀ ਦੇਰ ਤੋਂ ਇਹ ਕੰਮ ਹੋ ਚੱਲ ਰਿਹਾ
ਆਪਾਂ ਦੋ ਹਜ਼ਾਰ ਚੌਦਾਂ ਤੋਂ ਸ਼ਹਿਰ ਵਾਸੀਆਂ ਦੀ, ਇਲਾਕੇ ਵਾਸੀਆਂ ਦੀ ਸੇਵਾ ਵਿੱਚ ਹਾਂ ਜੀ।
ਜੀ? ਇਹ ਕੰਮ ਸੇਵਾ ਵਿੱਚ ਆ।
ਹਾਂਜੀ
ਇਹਦੇ ਨਾਲ ਨਾਲ ਹੁਣ ਇਹ ਨਵਾਂ ਹਾਲ ਕਹਿੰਦੇ ਬਣਾ ਦਿੱਤਾ ਤੁਸੀਂ, ਏਸੀ ਹਾਲ ਪੂਰੀ
ਹਾਂਜੀ, ਏਸੀ ਹਾਲ ਬਣਾ ਦਿੱਤਾ ਜੀ, family hall, kitty party hall, birthday party, marriage, ਕਿਸੇ ਨੇ ਕੋਈ ਰਿੰਗ ਸੈਰਾਮਨੀ, ਸਭ ਸਾਡੇ ਕੋਲ ਅਵੇਲੇਬਲ ਆ ਜੀ।
ਜੀ। ਜੀ ਸਰ ਇੱਥੇ ਵੀ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਕੀ ਪੈਂਦੀ ਜੀ?
ਆਪਣਾ Nurmahal road, Nakodar, near A U small bank.
ਜੀ, ਫੋਨ ਨੰਬਰ ਸਰ ਇੱਥੇ ਦਾ ਕੋਈ ਆਪਣਾ
ਹਾਂਜੀ, ਫੋਨ ਨੰਬਰ ਛਿਆਸੀ ਨੌ ਸੌ ਨੱਬੇ ਇਕਿਆਸੀ ਇਕਿਆਸੀ ਤਿੰਨ।
ਜੀ? ਔਰ ਸਰ ਇਹਦੀ ਟਾਈਮਿੰਗ ਕੀ ਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਟਾਈਮਿੰਗ ਹੈ ਜੀ ਸਾਢੇ ਦਸ ਤੋਂ ਸਾਢੇ ਦਸ ਆ ਜੀ, ਸਾਢੇ ਦਸ ਏ ਐਮ, ਸਾਢੇ ਦਸ ਪੀ ਐਮ।
ਸਾਢੇ ਦਸ ਤੋਂ ਸਾਢੇ ਦਸ ਵਜੇ।
ਹਾਂਜੀ ਹਾਂਜੀ, ਚਲੋ ਜੀ, ਚਲੋ।
ਆਪਾਂ ਚੱਲੀਏ ਫਿਰ, ਦਿਖਾਓਗੇ ਸਾਨੂੰ ਨਵਾਂ ਹਾਲ ਆਪਣਾ?
ਨਵੀਂ ਲੋਕੇਸ਼ਨ, ਨਵਾਂ ਹਾਲ, ਬਾਬਾ ਜੀ ਨੇ ਬਹੁਤ ਮਿਹਰ ਕੀਤੀ ਹੈ ਜੀ।
ਬਾਬਾ ਜੀ ਨੇ ਕਹਿੰਦੇ ਬਹੁਤ ਮਿਹਰ ਕੀਤੀ ਆ। Ishwar Kitchen, Nurmahal road, Nakodar. ਅੰਦਰ ਲੈ ਚੱਲਦੇ ਆ, ਏਸੀ ਹਾਲ ਆ, ਅੰਦਰ ਦੇ ਲੈ ਕੇ ਚੱਲਦੇ ਤੁਹਾਨੂੰ। ਆਓ ਆਓ ਚੱਲੀਏ। ਕਿਚਨ ਦੇ ਅੰਦਰ ਮੌਜੂਦ ਆ, ਏਸੀ ਹਾਲ ਦੇ ਮੌਜੂਦ ਆ ਅੰਦਰ। ਸਭ ਨਾਲੋਂ ਭਾਈ ਸਾਹਿਬ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਰ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਹੋਰ ਸਰ ਇੱਕ ਨਵਾਂ ਹਾਲ ਬਣਾਤਾ, ਏਸੀ ਹਾਲ ਪੂਰਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ, ਕਿਹੜੇ ਕਿਹੜੇ ਫੰਕਸ਼ਨ ਹੋ ਸਕਦੇ ਜੀ ਇੱਥੇ?
ਜਿਹੜੇ ਮਰਜ਼ੀ ਫੰਕਸ਼ਨ ਕਰ ਸਕਦੇ ਜੀ, ਬਰਥਡੇ ਪਾਰਟੀ, ਕਿੱਟੀ ਪਾਰਟੀਜ਼ ਆਪਣੇ ਕੋਲ, ਜਾਂ ਰਿੰਗ ਸੈਰੇਮਨੀ, ਪੰਜਾਹ ਬੰਦਿਆਂ ਦੀ ਗੈਦਰਿੰਗ ਦਾ ਹੋ ਸਕਦਾ ਸਾਡੇ ਕੋਲ।
ਜੀ ਜੀ, ਸਾਰਾ ਸਾਰਾ ਏਸੀ ਹਾਲ ਹੈ ਜੀ,
ਹਾਂਜੀ ਹਾਂਜੀ, ਸਾਰਾ ਏ ਸੀ ਹੈ ਜੀ, ਪਿਓਰ ਵੈਜੀਟੇਰੀਅਨ ਸਾਡਾ ਰੈਸਟੋਰੈਂਟ ਹੈ।
ਪਿਓਰ ਵੈਜੀਟੇਰੀਅਨ ਹੈ ਜੀ।
ਹਾਂਜੀ ਹਾਂਜੀ
ਹਾਂ ਜੀ, ਇਹ ਬਹੁਤ ਪਹਿਲੇ ਪਹਿਲੇ ਇੱਕ ਛੋਟਾ ਜਿਹਾ ਆਪਾਂ ਚਾਂਪ ਤੋਂ ਸ਼ੁਰੂ ਕੀਤਾ ਸੀ, ਹੁਣ ਬਹੁਤ ਵਧੀਆ ਹਾਲ ਬਣਾਤਾ ਤੁਸੀਂ ਜੀ।
ਹਾਂਜੀ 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 ਹਾਂਜੀ।
ਆਪਾਂ ਚੱਲੀਏ ਜੀ ਅੰਦਰ, ਦੇਖੀਏ ਹੋਰ ਕੀ ਕੀ ਹੈ ਜੀ। ਹਾਂਜੀ ਸਰ, ਇੱਕ ਹਾਲ ਇਹ ਹੋ ਗਿਆ ਜੀ ਆਪਣਾ।
ਹਾਂਜੀ, ਇਹ ਫੈਮਿਲੀ ਹਾਲ ਹੋ ਗਿਆ ਜੀ ਆਪਣਾ।
ਹਾਂਜੀ, ਇਹ ਫੈਮਿਲੀ ਹਾਲ ਆ ਪੂਰਾ ਜੀ, ਬੈਠੇ ਆ ਜੀ।
ਹਾਂਜੀ, ਫੈਮਿਲੀ ਬੈਠੇ ਆ ਜੀ।
ਹਾਂ, ਡਿਨਰ।
ਹਾਂਜੀ, ਲੰਚ, ਡਿਨਰ। ਹਾਂਜੀ
ਪੁਰਾਣੇ, ਬਹੁਤ ਪੁਰਾਣੇ ਕਸਟਮਰ ਜੁੜੇ ਤੁਹਾਡੇ ਨਾਲ, ਹਨਾ?
ਹਾਂਜੀ, ਬਹੁਤ ਪੁਰਾਣੇ। ਹਾਂਜੀ ਹਾਂਜੀ, ਕਾਫੀ ਟਾਈਮ ਤੋਂ ਸਾਡੇ ਨਾਲ ਪੁਰਾਣੇ ਕਸਟਮਰ ਜੁੜੇ ਹੋਏ, ਦੇਸ਼ ਵਿਦੇਸ਼ ਤੋਂ ਸਾਡੇ ਨਾਲ ਜੁੜੇ ਹੋਏ ਜੀ।
ਬਹੁਤ ਪੁਰਾਣੇ ਆ।
ਹਾਂਜੀ, ਬਾਬਾ ਗੁਰੂ ਰਾਮਦਾਸ ਜੀ ਨੇ ਬਹੁਤ ਕਿਰਪਾ ਕੀਤੀ ਹੈ।
ਬਾਬਾ ਜੀ ਦੀ ਮਿਹਰ ਆ, ਇਹ ਇਹਨਾਂ ਬਹੁਤ ਕਿਰਪਾ ਕੀਤੀ ਹੈ।
ਹਾਂਜੀ, ਉੱਪਰ ਵੀ ਹਾਲ ਆ ਜੀ।
ਇਸ ਤੋਂ ਇਲਾਵਾ ਉੱਪਰ ਵੀ ਹਾਲ ਹੈ ਜੀ। Ishwar Kitchen ਦਾ ਬਿਲਕੁਲ ਨਵਾਂ ਏਸੀ ਹਾਲ ਸਰ, ਬਹੁਤ ਖੂਬਸੂਰਤ ਬਣਾਤਾ ਜੀ।
ਹਾਂਜੀ, ਫ ਇਹ ਆਪਣੇ ਕੋਲ ਫਸਟ ਫਲੋਰ ਆ ਜੀ।
ਜੀ
ਇੱਥੇ ਆਪਣੇ ਕੋਲ ਚਾਲੀ ਤੋਂ ਪੰਤਾਲੀ ਸੀਟਿੰਗ ਆ ਜੀ ਅਵੇਲੇਬਲ।
ਵੈਲ,
ਹਾਂਜੀ, ਇੱਕ ਟਾਈਮ 'ਤੇ ਚਾਲੀ ਤੋਂ ਪੰ ਪੰਤਾਲੀ ਮੈਂਬਰ ਸੀਟਿੰਗ ਕਰ ਸਕਦੇ ਜੀ।
ਯਾਨੀ ਕੋਈ ਬਰਥਡੇ ਪਾਰਟੀ ਹੋਵੇ, ਐਨੀਵਰਸਰੀ ਹੋਵੇ, ਐਨੀਵਰਸਰੀ ਹੋਵੇ, ਕਰਵਾ ਸਕਦਾ ਜੀ।
ਕੋਈ ਬਰਥਡੇ ਪਾਰਟੀ, ਹਾਂਜੀ, ਉਹ ਸਾਡੇ ਕੋਲ ਬੁੱਕ ਕਰਵਾ ਸਕਦਾ ਆ ਕੇ ਜੀ। ਹਾਂਜੀ
ਹਾਂ ਜੀ, ਇੱਕ ਬਹੁਤ ਪਿਆਰੀ ਲੋਕੇਸ਼ਨ ਦੇਤੀ ਆ, ਬਹੁਤ ਸਾਰਾ ਬਹੁਤ ਵਧੀਆ ਬਣਾਤਾ ਇਹ
ਹਾਂਜੀ, ਬਸ ਜੀ, ਬਾਬਾ ਜੀ ਦੀ ਕਿਰਪਾ ਨਾਲ ਹੋਇਆ ਜੀ ਸਾਰਾ ਜੀ।
ਬਾਬਾ ਜੀ ਦੀ ਕਿਰਪਾ ਨਾਲ ਹੀ ਆ ਸਭ ਕੁਝ ਜੀ, ਬਾਬਾ ਜੀ ਦੇ ਉੱਪਰ ਵਾਲੇ ਦੀ ਕਿਰਪਾ ਆ,
ਹਾਂਜੀ ਹਾਂਜੀ, ਬਸ ਜੀ, ਉਹ ਉਹਨਾਂ ਨੇ ਕਿਰਪਾ ਕੀਤੀ, ਅਸੀਂ ਸੇਵਾ ਕਰੀ ਜਾਣੀ ਹੈ ਜੀ।
ਸੇਵਾ ਕਰੀ। ਅੱਛਾ, ਕੀ ਕੀ ਸਪੈਸ਼ਲਿਟੀ ਕੀ ਆ ਤੁਹਾਡੇ ਖਾਣਾ ਦੀ
ਹਾਂਜੀ, ਸਪੈਸ਼ਲ ਸਾਡੇ ਕੋਲ ਚਾਂਪ ਆ ਜੀ।
ਜੀ?
ਬ੍ਰੇਕਫਾਸਟ ਦੇ ਵਿੱਚ ਸਾਡੇ ਕੋਲ ਨਾਨ ਹੈਗੇ ਆ ਜੀ।
ਚਾਂਪ ਕਿਹੜੀ ਕਿਹੜੀ ਹੋ ਜਾਂਦੀ ਆਪਣੇ ਕੋਲ?
ਆਪਣੇ ਕੋਲ ਚਾਂਪ ਪੰਦਰਾਂ ਤਰ੍ਹਾਂ ਦੀ ਆ ਜੀ ਸਨੈਕਸ ਸਨੈਕਸ ਦੇ ਵਿੱਚ।
ਪੰਦਰਾਂ ਤਰ੍ਹਾਂ ਦੀ ਸਨੈਕਸ ਦੇ ਵਿੱਚ।
ਹਾਂਜੀ, ਉਹ ਗ੍ਰੇਵੀ ਵਾਲੀ ਚਾਂਪ ਆ ਜੀ।
ਹਾਂ
ਹਾਂਜੀ, ਪਨੀਰ ਦੇ ਵਿੱਚ ਆਈਟਮਾਂ ਹੈਗੀਆਂ ਜੀ।
ਜੀ
ਗ੍ਰੇਵੀ ਵਾਲਾ ਪਨੀਰ ਹੋ ਗਿਆ, ਸਨੈਕਸ ਹੋ ਗਏ, ਸਿਜ਼ਲਰ ਹੋ ਗਏ, ਪਲੈਟਰ ਹੋ ਗਏ।
ਜੀ।
ਹਾਂਜੀ, ਸਾਡੇ ਕੋਲ ਡੋਸਾ, ਪੀਜ਼ਾ, ਪਾਸਤਾ।
ਅੱਛਾ ਜੀ, ਯਾਨੀ ਸਭ ਕੁਝ ਹੈਗਾ ਆਪਣੇ।
ਹਾਂਜੀ, ਕੌਣ ਸਾਰਾ ਕੁਝ, ਕੰਟੀਨੈਂਟਲ ਸਨੈਕਸ।
ਇੱਕ ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਪਿਓਰ ਵੈਜ ਹੈ ਜੀ ਇਹ? ਪਿਓਰ ਵੈਜ, ਕਿਉਂਕਿ ਲੋਕ ਅੱਜ ਕੱਲ੍ਹ ਪਿਓਰ ਵੈਜ ਲੱਭਦੇ ਆ।
Pure veg, ਪਿਓਰ ਵੈਜ ਆ ਜੀ। ਆਪਾਂ ਨਾ ਆਪਾਂ ਖੁਦ ਟੱਚ ਕਰੀਦਾ, ਨਾ ਆਪਾਂ ਇੱਥੇ ਕਿਸੇ ਨੂੰ ਟੱਚ ਕਰਨ ਦਈਦਾ ਜੀ।
ਬਿਲਕੁਲ ਜੀ, ਬਹੁਤ ਬਿਲਕੁਲ ਵੈਜ ਆ।
ਹਾਂਜੀ ਹਾਂਜੀ
ਬਹੁਤ ਪਿਆਰੀ ਲੋਕੇਸ਼ਨ ਆ ਇਹ।
ਹਾਂਜੀ।
ਤੇ ਜੇ ਆਪਾਂ ਰਾਤ ਦੇ ਖਾ- ਖਾਣੇ 'ਚ ਗੱਲ ਕਰੀਏ, ਉੱਥੇ ਕੀ ਕੀ ਆ ਆਪਣੇ ਕੋਲ ਮਿਲਦਾ ਰਾਤ ਨੂੰ ਜੇ ਆਪਾਂ ਡਿਨਰ ਦੀ ਗੱਲ?
ਡਿਨਰ ਡਿਨਰ ਦੇ ਵਿੱਚ ਜੀ ਆਪਣੇ ਕੋਲ ਸਾਰਾ ਇੰਡੀਅਨ ਮੇਨ ਕੋਰਸ, ਹਾਂਜੀ, ਇੰਡੀਅਨ ਬ੍ਰੈਡ ਸਾਰਾ ਅਵੇਲੇਬਲ ਹੈਗਾ ਜੀ।
ਜੀ ਜੀ। ਮੈਂ ਥੋੜੀ ਜਿਹੀ ਗਲਤੀ ਕਰ ਬੈਠਾ, ਮੈਂ ਤੁਹਾਡੇ ਕਿਚਨ ਦੇਖ ਲਈ ਚੋਰੀ ਚੋਰੀ, ਤਾਂ ਕਿਚਨ ਦਾ ਨਜ਼ਾਰਾ ਆ ਗਿਆ ਦੇਖ ਕੇ।
ਅੱਛਾ, ਨਜ਼ਾਰਾ ਆ ਗਿਆ ਜੀ।
ਕਿਚਨ ਦੇ ਵਿੱਚ ਸਫਾਈ ਇਦਾਂ ਦੀ ਮੈਂ ਦੇਖੀ ਨਹੀਂ, ਬਹੁਤ ਵਧੀਆ ਹੈ ਕਿਚਨ।
ਠੀਕ ਆ ਜੀ। ਬਸ ਜੀ, ਸਫਾਈ ਤਾਂ ਮੇਨ ਆ ਜੀ।
ਬਿਲਕੁਲ ਜੀ,
ਆਪਾਂ ਹੋਟਲ ਖੋਲ੍ਹਣਾ, ਉੱਥੇ ਸਫਾਈ ਮੇਨ ਆ ਜੀ। ਪਹਿਲਾ ਕੰਮ ਸਫਾਈ, ਦੂਜਾ ਸੱਚਾਈ ਜੀ।
ਬਿਲਕੁਲ।
ਹਾਂਜੀ
ਸਚਾਈ ਤੇ ਖੁਦਾਈ, ਖੁਦਾਈ ਵੀ ਨਾਲ ਹੀ ਆ, ਜਿੱਥੇ ਸਚਾਈ ਆ ਉੱਥੇ ਖੁਦਾਈ ਨਾਲ ਆ।
ਹਾਂਜੀ ਹਾਂਜੀ ਹਾਂ।
ਤੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ, ਰੇਟ ਵੀ ਬਿਲਕੁਲ ਵਾਜਬ ਹੈ ਜੀ।
ਰੇਟ ਤੇ ਜੀ ਅਸੀਂ ਤੁਹਾਨੂੰ ਪਤਾ ਹੀ ਆ ਜੀ, ਦਸ ਸਾਲ ਤੋਂ ਅਸੀਂ ਰੇਟ ਕੁਆਂਟਿਟੀ ਵਧੀਆ, ਰੇਟ ਵਾਜਬ ਆ ਜੀ ਸਾਡੇ।
ਬਸ ਤਾਂ ਬਹੁਤ ਸ਼ੁਕਰੀਆ ਜੀ।
ਹਾਂਜੀ।
ਤੋਂ ਕਸਟਮਰ ਬਹੁਤ ਸਾਰੇ ਨਾਲ ਜੁੜੇ ਨੇ। ਇਹ ਸਾਨੂੰ ਮੈਂ ਵੀ ਥੋੜ੍ਹਾ ਜਿਹਾ ਫਜ਼ਲ ਹੋ ਗਿਆ ਕਿਹਦੇ ਕਿਹਦੇ ਨਾਲ ਇੱਥੇ ਗੱਲ ਕਰਾਂ, ਕਿਉਂਕਿ ਬਹੁਤ ਪਿਆਰੇ ਪਿਆਰੇ ਮੇਰੇ ਵੀਰ ਇੱਥੇ ਬੈਠੇ ਨੇ ਔਰ ਫੈਮਿਲੀ ਹਾਲ ਆ। ਇਹ ਇੱਥੇ ਐਨਵਰਸਰੀ ਹੋਵੇ, ਬਰਥਡੇ ਪਾਰਟੀ ਹੋਵੇ, ਵਿਆਹ ਸ਼ਾਦੀ ਦਾ ਹੋਵੇ, ਸਾਰੇ ਫੰਕਸ਼ਨ ਤੁਸੀਂ ਕਰ ਸਕਦੇ ਹੋ। ਥੋੜ੍ਹੀ ਜਿਹੀ ਮੈਂ ਗੱਲਬਾਤ ਕਰ ਲਵਾਂ, ਖਾਣਾ ਖਾ ਚੁੱਕੇ ਮੇਰੇ ਵੀਰ। ਸਰ, ਕੀ ਨਾਮ ਜੀ ਤੁਹਾਡਾ?
सचिन।
सचिन जी, कैसा खाना लगा जी आपको?
हाँ। अच्छा है।
अच्छा है?
हाँ, बढ़िया है।
कितना अच्छा है? बहुत ज़्यादा बढ़िया।
अच्छा है, मैं आता रहता हूँ, तीन चार साल से आ रहा हूँ।
तीन चार साल से आ रहे हो, वाह जी वाह।
हाँ।
आपका क्या नाम जी?
शंकर वर्मा।
आप कब से आ रहे हैं जी?
हो ही गया साल।
साल हो गया।
हाँ जी, हाँ जी।
जब भी हो यहीं आते हो?
हाँ, ਵਧੀਆ ਹੈ ਖਾਣਾ।
यहीं आते हो?
हाँ जी, हाँ जी।
ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰੀ ਆਏ ਹੋ?
ਹਾਂਜੀ ਹਾਂਜੀ।
ਵਾਹ ਜੀ ਵਾਹ। ਪਹਿਲੀ ਵਾਰੀ ਆ ਕੇ ਕਿੱਦਾਂ ਦਾ ਲੱਗਾ?
ਅੱਛਾ ਲੱਗਾ ਜੀ।
ਅੱਛਾ ਲੱਗਾ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਅੱਛਾ ਲੱਗਾ?
ਬ- ਅੱਛਾ ਲੱਗਾ ਜੀ, ਬਾਕੀਆਂ ਨਾਲੋਂ ਤਾਂ ਅੱਛਾ ਹੀ ਲੱਗਾ ਜੀ।
ਵਾਕਿਆ।
ਹਾਂਜੀ।
ਸਤਿ ਸ੍ਰੀ ਅਕਾਲ, ਕੀ ਨਾਂ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਾਹਿਬ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਸ਼ਾਹਕੋਟ ਤੋਂ ਆਏ ਜੀ। ਹਾਂ ਹਾਂਜੀ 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 ਹਾਂਜੀ।
ਸ਼ਾਹਕੋਟ ਤੋਂ, ਬੜੇ ਪਿਆਰੇ ਸ਼ਹਿਰ ਦਾ। ਆਏ ਹਾਏ ਹਾਏ ਹਾਏ, ਬੜੀ ਪਿਆਰੀ ਚੀਜ਼ ਆਰਡਰ ਕੀਤੀ ਆ। ਇਹ ਕੀ ਕੀ ਕਾਹਦਾ ਆਰਡਰ ਕੀਤਾ ਜੀ?
ਮੈਂ ਅੱਠ ਨੌ ਸਾਲ ਦੇ ਜਦੋਂ ਦਾ ਇੱਥੇ ਆ ਰਿਹਾ।
ਨੌ ਸਾਲ ਤੋਂ ਲਗਾਤਾਰ ਇੱਥੇ ਇੱਥੇ ਆ ਰਹੇ ਹੋ?
ਹਾਂਜੀ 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 ਹਾਂਜੀ।
ਲਓ ਜੀ, ਨੌ ਸਾਲ ਤੋਂ ਲਗਾਤਾਰ ਈਸ਼ਵਰ ਕਿਚਨ ਤੇ ਹੀ ਆ ਰਹੇ ਆ। ਇਹਨਾਂ ਨੇ ਕਿਹਾ ਇੱਕ ਸੱਚਾਈ, ਇੱਕ ਖੁਦਾਈ ਤੇ ਇੱਕ ਰੇਟ।
ਹਾਂਜੀ, ਬਹੁਤ ਵਾਜਬ ਹੈ, ਬਹੁਤ ਹੀ ਵਧੀਆ ਫੂਡ ਵੀ ਬਹੁਤ ਵਧੀਆ ਇਹਨਾਂ ਦਾ।
ਬਹੁਤ ਵਾਜਬ, ਫੂਡ ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਫੂਡ। ਫਾਦਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਸ਼ਾਹਕੋਟ ਤੋਂ।
ਕਿਹੜੀ ਜਗ੍ਹਾ ਤੋਂ ਜੀ? ਸ਼ਾਹਕੋਟ ਤੋਂ।
ਹਾਂਜੀ ਹਾਂਜੀ।
ਕਿੰਨੀ ਦੇਰ ਹੋ ਗਈ ਜੁੜਿਆ ਨੂੰ ਈਸ਼ਵਰ ਕਿਚਨ ਨਾਲ?
ਇਹ ਮੈਨੂੰ ਤਾਂ ਹੁਣ ਸਾ
ਆਏ ਹਾਏ ਹਾਏ ਹਾਏ, ਪਿਆਰੀ ਜਿਹੀ ਚੀਜ਼ ਆ, ਮਾਰੋ ਕੈਮਰਾ ਜਰਾ। ਹਾਂ ਹਾਂ ਹਾਂ, ਵਾਹ ਜੀ ਵਾਹ,
ਦੇਖੋ, ਫੂਡ ਹੋਰ ਵੀ ਜਾ ਕੇ ਖਾਧੇ, ਲੇਕਿਨ ਜੋ ਇਹਨਾਂ ਦਾ ਟੇਸਟ ਆ, ਮੈਨੂੰ ਕਿਤੇ ਨਹੀਂ ਮਿਲਿਆ।
ਕਿਤੇ ਨਹੀਂ ਮਿਲਿਆ।
ਆਹ ਬਾਰਾਂ ਤੇਰਾਂ ਸਾਲ ਦਾ ਸੀ, ਹੁਣ ਇੱਕੀ ਸਾਲ ਦਾ ਹੋ ਗਿਆ ਬੈਠਾ ਇੱਥੇ। ਕਹਿੰਦਾ ਜਾਣਾ ਤੇ ਈਸ਼ਰ ਵਾਲਿਆਂ ਦੇ ਹੀ ਜਾਣਾ, ਕਿਤੇ ਨਹੀਂ ਜਾਣਾ ਹੋਰ।
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਰੇਟ ਵੀ ਇਹਨਾਂ ਨੇ ਵਾਜਬ ਬਿਲਕੁਲ।
ਇਹ ਰੇਟ ਤਾਂ ਬਹੁਤ ਰੀਜ਼ਨੇਬਲ ਹੈ ਨਾ, ਬਹੁਤ ਵਧੀਆ।
ਇਹ ਜਿਹੜਾ ਹਾਲ ਇਹਨਾਂ ਨੇ ਹੁਣ ਵਧੀਆ ਕਰ
ਮੈਂ ਕਿਹਾ ਦਾ ਬੈਸਟ।
ਬੈਸਟ।
ਸ਼ਾਹਕੋਟੋਂ ਇੰਨੇ ਘਰ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਇਹਨਾਂ ਦੀ ਨੇਚਰ, ਸੁਭਾਅ, ਇਹਨਾਂ ਦੇ ਜੋ ਸਟਾਫ ਮੈਂਬਰ ਦਾ ਬੈਸਟ ਹੈ, ਬਹੁਤ ਵਧੀਆ।
ਇਹ ਤਾਂ ਸਾਡੇ ਰੈਂਟਰ ਬੈਠੇ ਆ ਸਰ।
ਹਾਂਜੀ ਹਾਂਜੀ, ਕੀ ਹਾਲ ਚਾਲ ਜੀ?
ਕੀ ਨਾਂ ਸਰ ਤੁਹਾਡਾ?
ਭਾਰਤ ਭੂਸ਼ਣ ਜੀ।
ਭਾਰਤ ਭੂਸ਼ਣ ਜੀ, ਸ਼ਾਹਕੋਟ ਤੋਂ।
ਹਾਂਜੀ, ਸ਼ਾਹਕੋਟ ਤੋਂ ਜੀ।
ਸ਼ਾਹਕੋਟ ਤੋਂ।
ਹਾਂਜੀ।
ਈਸ਼ਵਰ ਕਿਚਨ ਤੇ ਕਿਸ ਤਰ੍ਹਾਂ ਲੱਗ ਰਿਹਾ?
ਈਸ਼ਵਰ ਮੈਂ ਪਹਿਲੇ ਵਾਰੀ ਆਇਆ ਹੈਗਾ।
ਪਹਿਲੇ ਦਿਨ ਆਇਆ?
ਮੈਨੂੰ ਦੱਸਿਆ ਜੀ ਉੱਥੇ ਦੋ ਤਿੰਨ ਜਣਿਆਂ ਨੇ ਵੀ ਪਿੱਛੇ ਦੋ ਤਿੰਨ ਦਿਨ ਪਹਿਲਾਂ ਮੀਟਿੰਗ ਕੀਤੀ ਸੀਗੀ, ਲੈ ਵੀ ਖ- ਈਸ਼ਵਰ ਦਾ ਖਾਣਾ ਕਹਿੰਦੇ ਵਧੀਆ ਹੁੰਦਾ ਹੈਗਾ ਵਾ।
ਹਾਂ ਜੀ ਜੀ ਜੀ।
ਮੈਂ ਕਿਹਾ ਚਲੋ ਦੇਖਦੇ ਹਾਂ, ਖਾ ਕੇ ਟਰਾਈ ਕਰਦੇ ਹਾਂ।
ਸਾਡੇ ਸਾਹਮਣੇ ਕਰੀ ਟੇਸਟ ਕਰਕੇ ਦੱਸੋਗੇ ਸਾਨੂੰ? ਹਾਂ ਜੀ, ਲਓ ਲਓ, ਟੇਸਟ ਕਰਕੇ ਦੱਸੋ ਸਾਨੂੰ ਜਰਾ, ਸਾਨੂੰ ਵੀ ਦਰਸ਼ਕਾਂ ਤੱਕ ਪਹੁੰਚੇ ਵੀ ਕਿੱਦਾਂ ਦਾ ਟੇਸਟ ਹੈ।
ਹਾਂਜੀ, ਦੱਸ ਦਿੰਦੇ ਹਾਂ। ਹਾਂਜੀ, ਠੀਕ ਆ ਟੇਸਟ।
ਵਨ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਜੀ ਆਰੁਸ਼ ਮਹਾਜਨ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਨਕੋਦਰ ਦੇ ਹੀ ਹਾਂ ਜੀ।
ਨਕੋਦਰ ਤੋਂ ਹੀ ਆ।
ਹਾਂਜੀ ਹਾਂਜੀ।
ਨਕੋਦਰ 'ਚ ਕਹਿੰਦੇ ਈਸ਼ਵਰ ਵਾਲਿਆਂ ਨੇ ਧੁੰਮਾਂ ਪਾਈਆਂ ਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਇਹਨਾਂ ਦਾ ਖਾਣਾ ਬਹੁਤ ਵਧੀਆ ਹੈ, ਸਭ ਬਹੁਤ ਵਧੀਆ ਇਹਨਾਂ ਦਾ।
ਸਰ, ਜਿਹੜਾ ਹਾਲ ਏਸੀ ਬਣਾਤਾ ਇਹ,
ਹਾਂਜੀ ਹਾਂਜੀ, ਪਹਿਲਾਂ ਸਿਟਿੰਗ ਨਹੀਂ ਹੁੰਦੀ ਸੀ ਜੀ, ਹੁਣ ਇਹਨਾਂ ਨੇ ਸਿਟਿੰਗ ਕਰਕੇ ਬਹੁਤ ਵਧੀਆ ਕਰਤਾ ਜੀ। ਹਾਂਜੀ।
ਹੁਣ ਫੰਕਸ਼ਨ ਵੀ ਆਪਾਂ ਕਰ ਸਕਦੇ।
ਹਾਂਜੀ ਹਾਂਜੀ, ਫੁੱਲ ਜਿਹੜਾ ਬਹੁਤ ਵਧੀਆ ਇਹਨਾਂ ਦਾ ਖਾਣਾ ਪੀਣਾ ਵੀ ਬਹੁਤ ਸਵਾਦ ਹੁੰਦਾ ਆ।
ਕੀ ਨਾਂ ਸਰ ਤੁਹਾਡਾ?
ਜਸਕੀਰਤ ਸਿੰਘ।
ਪਹਿਲੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ Ekta Lehar ਵੱਲੋਂ।
ਹਾਂਜੀ, Thank you ਜੀ ਤੁਹਾਨੂੰ ਸਾਰਿਆਂ ਨੂੰ।
ਸਰ, ਅੱਜ ਆਏ ਹੋ ਈਸ਼ਵਰ ਦੇ, ਸਾਰੇ ਫਰੈਂਡ ਤੁਹਾਡੇ ਨਾਲ ਬੈਠੇ ਨੇ, ਅਹ ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ ਸਾਰਿਆਂ ਨੂੰ।
ਪਹਿਲੇ ਵੀ ਆਉਂਦੇ ਰਹੇ ਹੋ?
ਹਾਂਜੀ, ਅਸੀਂ ਡੇਲੀ ਆਉਂਦੇ ਰਹਿੰਦੇ ਹਾਂ।
ਡੇਲੀ ਆਉਂਦੇ ਹੋ?
ਹਾਂਜੀ ਹਾਂਜੀ।
ਵਾਹ ਜੀ ਵਾਹ। ਇੱਕ ਕਲੈਪੀ ਭਾਈ ਦੇ ਨਾਲ ਲਾ ਦਿਓ, ਜਨਮ ਦਿਨ ਹੈ ਯਾਰ। ਹਾਂ, ਡੇਲੀ ਆਉਂਦੇ ਹੋ। ਕਿੱਦਾਂ ਦਾ ਸਵਾਦ ਹੈ ਟੇਸਟ?
ਬਹੁਤ ਵਧੀਆ ਸਾਰਾ ਕੁਛ, ਸਾਰਾ ਕੁਛ ਗੁੱਡ ਆ ਜੀ।
ਸਾਰਾ ਕੁ ਵਧੀਆ। ਸਰ, ਇੱਕ ਵਾਰ ਫੇਰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ ਔਰ Ishwar Kitchen ਵੱਲੋਂ ਵੀ।
ਬਹੁਤ thank you, thank you. ਹਾਂਜੀ ਹਾਂ, Thank you ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਸਨ ਹੈ ਜੀ, ਸਰੀ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ? ਸਰੀ ਤੋਂ।
ਹਾਂਜੀ,
ਇਹ ਇੱਕ ਹੋਰ ਕੰਟਰੀ ਵੀ ਕਹਿੰਦੇ, ਹੋਰ ਬਾਹਰੋਂ ਆਏ ਤੁਸੀਂ?
ਉਹ ਜੀ ਹਲੇ ਜਾ ਆਏ ਆ, ਇਹ ਨਹੀਂ ਗਏ ਹਲੇ।
ਅੱਛਾ ਜੀ, ਚਲੋ ਕੋਈ ਨਹੀਂ ਹੈ ਨਾ, ਇਹ ਵੀ ਜਾਣਗੇ ਜੀ। ਅੱਜ ਕਿਚਨ ਈਸ਼ਵਰ ਕਿਚਨ ਤੇ ਆਏ ਹੋ, ਬੱਚੇ ਆਪਣੇ ਭਰਾ ਦਾ ਜਨਮ ਦਿਨ ਆ ਨਾਲ ਨਾਲ।
ਹਾਂਜੀ,
ਅੱਜ ਕੀ ਕੀ ਆਰਡਰ ਕੀਤੇ ਇੱਥੇ?
ਆਰਡਰ ਜੀ ਇੱਕ ਤਾਂ ਸਾਡੀ ਫੇਵਰਟ ਆ ਚੀਜ਼ ਟਮਾਟੋ, ਈਸ਼ਵਰ ਸ਼ਾਹੀ ਚਾਂਪ, ਕੜਾਈ ਚਾਂ, ਉਹ ਇਹਨਾਂ ਦੀ ਬਹੁਤ ਮਸ਼ਹੂਰ ਹੈ ਜੀ, ਉਹਦੇ ਕਰਕੇ ਹੀ ਆਉਂਦੇ ਆ ਜੀ ਆਪਾਂ।
ਜੀ ਜੀ, ਈਸ਼ਵਰ ਸ਼ਾਹੀ ਚਾਪ, ਵਾਹ ਜੀ ਵਾਹ, ਬਹੁਤ ਮਸ਼ਹੂਰ ਆ। ਆਏ ਹਾਏ ਜੀ,
ਇੱਕ ਜੀ ਕੀਤਾ ਕੜਾਈ ਪਨੀਰ, ਇੱਕ ਕੀਤੇ ਜੀ veg pulao rice, ਹਾਂਜੀ, ਤੇ ਬਟਰ ਰੋਟੀ ਇਹਨਾਂ ਦੀ ਬਹੁਤ ਵਧੀਆ ਜੀ, ਰੋਟੀ ਬਹੁਤ ਸੌਫਟ ਹੈ ਜੀ।
veg pulao rice. ਆਏ ਹਾਏ ਹਾਏ। ਅੱਛਾ, ਇੱਕ ਛੋਟਾ ਜਿਹਾ ਇਹਨਾਂ ਦਾ ਸੈਟਅਪ ਸੀ, ਹੁਣ ਇਹਨਾਂ ਨੇ ਬਹੁਤ ਵਧੀਆ ਹਾਲ ਬਣਾ ਦਿੱਤਾ ਆ। ਕਿੱਦਾਂ ਲੱਗਾ?
ਹਾਂਜੀ ਜੀ, ਪਹਿਲਾਂ ਜੀ ਇਹਦੇ ਨਾਲ ਹੀ ਸੀਗਾ ਸੈਪਰੇਟ ਜੀ।
ਹਾਂ, ਬੈਠਣ ਨੂੰ ਘੱਟ ਜਗ੍ਹਾ ਸੀ।
ਹਾਂ।
ਲੋ ਜੀ ਭਾਜੀ, ਜਨਮ ਦਿਨ ਆ, ਇਹ ਕਹਿੰਦੇ ਸਾਨੂੰ ਕੋਈ ਨਾ ਕੋਈ ਖਿਲਾਣਾ, ਤੁਸੀਂ ਅੱਜ ਕੇਕ ਖਿਲਾਣਾ ਜਾਂ ਕੀ ਖਿਲਾ ਰਹੇ ਹੋ?
ਜੋ ਇਹਨਾਂ ਦਾ ਦਿਲ ਕਰੂ ਜੀ, ਆਪਾਂ ਸਾਰਾ ਕੁਝ ਖਿਲਾ ਦੇਣਾ ਜੀ ਇਹਨਾਂ ਨੂੰ।
ਆ ਇੱਥੇ ਸਪੈਸ਼ਲ ਕੀ ਮੰਗਾਇਆ ਇਹਨਾਂ ਲਈ?
ਸਪੈਸ਼ਲ ਇਹਨਾਂ ਵਾਸਤੇ ਆਪਾਂ ਸਿਲਵਰ ਪਲੈਟਰ ਲਗਵਾਇਆ ਜੀ।
ਆਏ ਹਾਏ, ਉਹਦੇ ਪੈਸੇ ਨਹੀਂ ਲੈਣੇ ਆਪਾਂ ਨੇ।
ਹਾਂਜੀ, ਇਹ ਮੈਂ ਕਿਹਾ ਜੀ ਪੈਸੇ ਜਦੋਂ ਲੈਣੇ ਨਹੀਂ ਆਪਾਂ।
ਲੈਣੇ ਨਹੀਂ ਉਹਦੇ
ਹਾਂਜੀ, ਬੱਚੇ ਦਾ ਜਨਮ ਦਿਨ ਹੈ ਜੀ, ਉਹ ਸਾਡੇ ਵੱਲੋਂ ਕੰਪਲੀਮੈਂਟਰੀ ਆ।
ਸਤਿ ਸ਼੍ਰੀ ਅਕਾਲ ਜੀ, ਅੰਮ੍ਰਿਤਪਾਲ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਪਿੰਡ ਸਰੀ ਜੀ।
ਸਰੀ।
ਅਸੀਂ ਸਾਰੇ ਸਰੀ ਤੋਂ ਹੀ ਆ ਜੀ, ਮੁੰਡੇ ਸਾਰੇ। ਹਾਂਜੀ।
ਸਾਰੇ ਸਰੀ ਦੀ ਪਾਰਟੀ ਹੈ?
ਹਾਂਜੀ ਹਾਂਜੀ, ਸਰੀ ਦੇ ਆ ਜੀ।
ਅੱਛਾ ਜੀ, ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਲਗਭਗ ਮੈਨੂੰ ਨੌਂ ਸਾਲ ਹੋ ਗਿਆ, ਭਾਜੀ ਹੁਣੀ ਮੇਰੇ ਤੋਂ ਪਹਿਲਾਂ ਦੇ ਆ ਰਹੇ।
ਬੱਸ ਹੁੰਦੀ ਸੀਗੀ।
ਹਾਂਜੀ।
ਹਾਂਜੀ, ਉੱਥੇ ਵੀ ਕਾਫੀ ਟਾਈਮ।
ਅਸੀਂ ਪਹਿਲਾਂ ਇੱਥੋਂ ਉਧਰੋਂ ਚਾਂਪ ਵਗੈਰਾ ਖਾਂਦੇ ਸੀ ਤੇ ਹੌਲੀ ਹੌਲੀ ਪਤਾ ਲੱਗਾ ਮੈਨਿਊ ਇਹਨਾਂ ਦਾ ਹੋਰ ਵਧੀਆ ਤੇ ਬਹੁਤ ਵਧੀਆ ਪਰਸਨ ਹੈ ਜਾਣੀ ਕਿ, ਤੇ ਸਵਾਦ ਦੀ ਤਾਂ ਗੱਲ ਵੱਖਰੀ ਆ, ਉਦਾਂ ਬੋਲ ਬਾਣੀ 'ਚ ਬਹੁਤ ਮਸ- ਮਿਠਾਸ ਹੈ ਜੀ।
ਜੀ, ਬੋਲਬਾਨੀ, ਸਫਾਈ, ਸਫਾਈ ਤੇ ਜਿੱਥੇ ਖੁਦਾਈ ਉੱਥੇ, ਠੀਕ ਹੈ ਨਾ?
ਹਾਂਜੀ। ਹਾਂਜੀ, ਸਾਨੂੰ ਘਰ ਵਾਲਾ ਲੱਗਦਾ ਇੱਥੇ ਆ ਕੇ ਜਾਣੀ ਕਿ।
ਚਾਂਪਾ ਖਾਂਦਾ ਨਹੀਂ ਸੀ, ਅੰਕਲ ਉਹਨਾਂ ਦੀਆਂ ਖਾਧੀਆਂ ਤਾਂ ਬਸ ਚਾਂਪਾਂ ਦੇ ਹੀ ਲੱਗ ਗਿਆ ਜੀ ਹੁਣ। ਮਸ਼ਹੂਰ ਆ, ਪੂਰੇ ਮਸ਼ਹੂਰ ਆ ਜੀ। ਹਾਂਜੀ।
ਬਹੁਤ ਵਧੀਆ ਜੀ ਚਾਂਪਾਂ ਇਹਨਾਂ ਦੀਆਂ। ਹਾਂਜੀ ਹਾਂਜੀ, ਹਰ ਇੱਕ ਟਰਾਈ ਕਰੋ।
ਬਹੁਤ ਸਵਾਦ ਹੈ ਜੀ।
ਵਧੀਆ।
ਸਵਾਦ ਹੈ ਜੀ, ਆਉਣਾ ਚਾਹੀਦਾ, ਇੱਕ ਵਾਰੀ ਟਰਾਈ ਕਰਨੀ ਚਾਹੀਦੀ।
ਵਾਰ ਵਾਰ ਆਉਂਗੇ ਤੁਸੀਂ। ਹਾਂਜੀ ਹਾਂਜੀ।
ਫੇਵਰੇਟ ਚਾਂਪ ਪੁੱਛੋ।
ਪਰਮਿੰਦਰ ਸਿੰਘ। ਹਾਂਜੀ ਹਾਂਜੀ, ਸਰੀ ਤੋਂ ਜੀ।
ਇੱਕ ਤਾਂ ਹੀ ਨਜ਼ਾਰਾ ਲੈ ਰਹੇ।
ਬਹੁਤ ਵਧੀਆ ਜੀ, ਫੁੱਲ ਮਨਾ ਰਹੇ, ਬਹੁਤ ਵਧੀਆ।
ਜਨਮ ਦਿਨ ਮਨਾ ਰਹੇ ਹੋ?
ਚਾਂਪ ਦੱਸ।
ਈਸ਼ਵਰ ਸ਼ਾਹੀ ਚਾਂਪ ਹੈ ਜੀ ਆਪਣਾ। ਸਾਰੇ ਜਨਮ ਦਿਨ ਇੱਥੇ ਮਨਾਈ ਦੇ, ਬਹੁਤ ਵਧੀਆ।
ਜਿੱਦਾਂ ਹਨਾ ਅੰਕਲ ਜੀ ਹੁਣਾਂ ਤੋਂ ਜਦੋਂ ਹੁਣ ਤਾਂ ਨਾਈਟ ਟਾਈਮ ਆਏ ਅਸੀਂ, ਜਦੋਂ ਡੇ ਆਈ ਦਾ ਸਵੇਰ ਨੂੰ ਮਾਰਨਿੰਗ ਟਾਈਮ ਕੀਮਾ ਨਾਨ, ਅੰਮ੍ਰਿਤਸਰੀ ਨਾਨ ਬਹੁਤ ਬੈਸਟ, ਇੱਕ ਨੰਬਰ ਜੀ। ਆਪਾਂ ਇਹਨਾਂ ਨੂੰ ਕਹਿ ਕੇ ਜਿਹਦਾ ਆਪ ਹੀ ਮੈਕ ਫੜ ਕੇ ਆਰਡਰ ਦੇਈਦਾ ਕਈ ਵੇਲੇ ਜਦੋਂ ਮੈਕ 'ਚ ਬੋਲਦੇ ਆ, ਜਦੋਂ ਅੰਕਲ ਜੀ ਕਹਿੰਦੇ ਇੱਧਰ ਫੋਨ ਤੇ ਲੱਗਣ ਆ, ਅਸੀਂ ਆਪ ਮੈਕ ਚਾ ਕੇ ਦਾ ਦੋ ਕੀਮਾ ਨਾਨ ਪੁੱਛ ਲਓ ਕਿਹਾ ਜੀ ਮੈਂ ਆਪ।
ਕਿਤੇ ਬਿਜ਼ੀ ਹੁੰਦੇ ਆ।
ਉਹ ਵੀ ਪਿਓਰ ਵੈਜ ਹੈ?
Pure veg.
Harpreet.
ਅੱਜ ਖਾਣਾ ਖਾਣ ਆਏ ਹੋ ਈਸ਼ਵਰ ਦੇ?
ਹਾਂਜੀ, ਬਹੁਤ ਵਧੀਆ ਜੀ।
ਕੀ ਆਰਡਰ ਕੀਤਾ ਸੀ? ਦਾਲ?
ਹਮ, ਸਾਡੀ ਇੱਕ ਤਾਂ ਬਿਰਿਆਨੀ ਸੀ ਜੀ, ਵੈਜ ਬਿਰਿਆਨੀ ਵਿਦ ਗ੍ਰੇਵੀ, ਇੱਕ ਦਾਲ ਮੱਖਣੀ।
ਕਿੱਦਾਂ ਦਾ ਟੇਸਟ?
ਬਹੁਤ ਵਧੀਆ ਟੇਸਟ, ਬਹੁਤ ਵਧੀਆ ਟੇਸਟ।
ਜੀ।
ਈਸ਼ਵਰ ਦੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਸਵਾਦ ਸੀ ਇਹਨਾਂ ਦਾ?
ਬਹੁਤ ਵਧੀਆ ਜੀ, ਔਰ ਅਸੀਂ ਇਹਨਾਂ ਤੋਂ ਪਹਿਲਾਂ ਦੇ ਜੁੜੇ ਹੋਏ ਹਾਂ ਔਰ ਹੁਣ ਇੱਥੇ ਆ ਕੇ ਹੋਰ ਵਧੀਆ ਲੱਗਿਆ ਸਾਨੂੰ।
ਪਹਿਲੇ ਕਿੰਨੀ ਦੇਰ ਤੋਂ ਜੁੜੇ ਇਹਨਾਂ ਨਾਲ?
ਬਹੁਤ ਸਾਲਾਂ ਤੋਂ ਜੁੜੇ ਹੋਏ ਹਾਂ ਜੀ ਇਹਨਾਂ ਨਾਲ, ਬਹੁਤ ਸਾਲਾਂ ਤੋਂ।
ਅੱਜ ਕੀ ਆਰਡਰ ਕੀਤਾ ਜੀ ਤੁਸੀਂ?
ਅਹ ਅੱਜ ਤਾਂ ਸਿਰਫ ਪੈਕਿੰਗ ਹੀ ਹੈ ਜੀ।
ਪੈਕਿੰਗ ਹੀ ਹੈ।
ਅਹ ਨਹੀਂ ਤਾਂ ਬੈਠ ਕੇ ਡਿਨਰ ਕਰਕੇ ਜਾਈਦਾ ਇਹਨਾਂ ਕੋਲ, ਤੇ ਅੱਜ ਸਿਰਫ ਪੈਕਿੰਗ ਆ। ਅੱਜ ਟਾਈਮ ਘੱਟ ਆ ਮੇਰੇ ਕੋਲ, ਤੇ ਇਹ ਨਹੀਂ ਆ ਵੀ ਜਦੋਂ ਆਈਏ ਇਹਨਾਂ ਕੋਲ ਹੋ ਕੇ ਨਾ ਜਾਈਏ।
ਕੀ ਨਾਮ ਸਰ ਤੁਹਾਡਾ?
ਹਾਂਜੀ।
ਕੀ ਨਾਮ ਤੁਹਾਡਾ?
ਅਹ ਮੇਰਾ ਨਾਮ ਰਿੰਕਲ ਹੈ ਜੀ।
nakodar ਤੋਂ?
ਅਹ ਨਹੀਂ, ਮੈਂ ਨੂਰ ਮਹਿਲ ਤੋਂ।
ਨੂਰ ਮਹਿਲ।
ਨੂਰ ਮਹਿਲ।
ਸਤਿ ਸ਼੍ਰੀ ਅਕਾਲ ਢਿੰਗਰਾ ਸਾਹਿਬ।
ਕੀ ਨਾਂ ਜੀ?
ਬਹੁਤ ਮੇਰਾ ਨਾਮ ਪ੍ਰਿੰਸ ਹੈਗਾ ਜੀ।
ਪ੍ਰਿੰਸ ਜੀ, ਅੱਜ Ishwar Kitchen ਤੇ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ?
Ishwar Kitchen ਤੇ ਆ ਕੇ ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਵੀ ਜਦੋਂ ਦਾ ਖੁੱਲਿਆ ਉਦੋਂ ਦੇ ਇਹਨਾਂ ਨਾਲ ਜੁੜੇ ਹੋਏ ਆ। ਬਹੁਤ ਵਧੀਆ ਚਾਂਪ ਹੈਗੀ ਇਹਨਾਂ ਦੀ, ਸੌਫਟ, ਸਿੰਪਲ ਤੇ ਸੋਬਰ ਖਾਣਾ। ਹੋਰ ਵੀ ਬਹੁਤ ਕੁਛ ਇਹਨਾਂ ਨੇ ਸਾਰਾ ਕੁਛ ਰੱਖਿਆ ਹੋਇਆ, ਵੈਰਾਈਟੀ ਕਈ ਤਰ੍ਹਾਂ ਦੀ ਹੈਗੀ ਹੈ ਇਹਨਾਂ ਤੋਂ। ਮੈਂ ਤਾਂ ਇਹੀ ਕਹਾਂਗਾ, ਇੱਕ ਵਾਰ ਜ਼ਰੂਰ Ishwar Kitchen ਤੇ ਆਓ ਤੇ ਇੱਥੋਂ ਦਾ ਵਧੀਆ ਵਧੀਆ ਸਵਾਦ ਟੇਸਟ ਕਰੋ ਤੇ ਚੈੱਕ ਕਰੋ। ਸਿੰਪਲ ਤੇ ਸੋਬਰ ਬੈਸਟ।
Chaap, Ishwar Chaap Nakodar.
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ?
ਰਜਤ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਨੂਰਮਹਿਲ ਤੋਂ।
ਨੂਰ ਮਹਿਲ ਤੋਂ।
ਹਾਂਜੀ।
ਅਹ ਸਰ, ਈਸ਼ਵਰ ਕਿਚਨ ਤੇ ਪਹੁੰਚੇ ਹੋ, ਖਾਣਾ ਖਾ ਰਹੇ ਹੋ, ਕਿੱਦਾਂ ਦਾ ਟੇਸਟ ਹੈ ਜੀ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਟੇਸਟ ਹੈ, ਬਹੁਤ ਵਧੀਆ ਕੁਆਲਿਟੀ ਹੈ, ਕੁਆਂਟਿਟੀ ਵਧੀਆ, ਨਾਲੇ ਪ੍ਰਾਈਜ਼ ਵੀ ਰੀਜ਼ਨੇਬਲ ਹੈਗੇ। ਸ ਵਧੀਆ ਆਪਣਾ ਟੇਸਟ ਇਹਨਾਂ ਦਾ ਹੁੰਦਾ, ਨਾਲੇ ਵਧੀਆ ਟੇਸਟ ਹੁੰਦਾ ਸਰ।
ਕਦੋਂ ਤੋਂ ਜੁੜੇ ਹੋ ਇਹਨਾਂ ਦੇ ਨਾਲ? ਪਹਿਲੇ ਵੀ ਆਏ ਹੋ ਕਿ ਪਹਿਲੀ ਵਾਰ?
ਹਾਂਜੀ, ਪਹਿਲੇ ਕਾ ਕਾਫੀ ਟਾਈਮ ਤੋਂ ਆ ਰਹੇ, ਆਪਾਂ ਦੋ ਸਾਲ ਤੋਂ ਆ ਰਹੇ ਨੇ।
ਦੋ ਸਾਲ ਤੋਂ ਆ ਰਹੇ ਲਗਾਤਾਰ।
ਹਾਂਜੀ ਹਾਂਜੀ, ਬਿਲਕੁਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਅ ਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਂ ਜਸਪ੍ਰੀਤ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਆਪਣਾ ਚੱਕ ਕਲਾਂ ਪਿੰਡ ਹੈ ਜੀ।
ਚੱਕ ਕਲਾਂ ਪਿੰਡ ਹੈ ਜੀ।
ਹਾਂਜੀ।
ਈਸ਼ਵਰ ਕਿਚਨ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਟੇਸਟ ਹੈ ਇਹਨਾਂ ਦਾ?
ਮੈਂ ਟੇਸਟ ਬਹੁਤ ਵਧੀਆ, ਸਹੀ ਹੈ ਜੀ।
ਸਹੀ ਹੈ।
ਹਾਂਜੀ, ਬਹੁਤ ਵਧੀਆ ਵਾ।
ਕਦੋਂ ਤੋਂ ਜੁੜੇ ਇਹਨਾਂ ਨਾਲ
ਮੈਂ ਮੇਰਾ ਬ੍ਰਦਰ ਆਉਂਦਾ ਇੱਥੇ ਪਹਿਲਾਂ ਬਹੁਤ ਟਾਈਮ ਦਾ, ਮੈਂ ਤਾਂ ਕੱਲ੍ਹ ਹੀ ਬਾਹਰੋਂ ਆਇਆ ਹਜੇ, ਉਹਨੇ ਮੈਨੂੰ ਗਾਈਡ ਕੀਤਾ ਅਤੇ ਮੈਂ ਤਾਂ ਅੱਜ ਇੱਥੇ ਆਇਆ ਵਾਂ।
ਤੇ ਕੀ ਆਰਡਰ ਦਿੱਤਾ ਜੀ ਤੁਸੀਂ ਅੱਜ?
ਕੱਲ੍ਹ ਹੀ ਆਇਆ ਮੈਂ ਹਜੇ। ਹਾਂਜੀ। ਉਹ ਮਿਕਸ, ਹਾਂਜੀ, ਮਿਕਸ ਚਾਂਪ ਦਾ ਦਿੱਤਾ, ਹਾਂਜੀ ਹਾਂਜੀ ਹਾਂਜੀ।
ਮਿਕਸ ਮਿਕਸ ਚਾਂਪ ਦਾ ਦਿੱਤਾ। ਚਾਂਪ ਇਹਨਾਂ ਦੀ ਨਕੋਦਰ ਭਰ ਦੇ ਵਿੱਚ ਮਸ਼ਹੂਰ ਆ, ਸਭ ਨਾਲੋਂ ਪਹਿਲੀ ਹੈ ਜੀ ਇਹਨਾਂ ਦੀ, ਪਹਿਲੀ ਸ਼ੌਪ ਆ ਇਹਨਾਂ ਦੀ।
ਹਾਂਜੀ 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 ਹਾਂਜੀ।
ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਨਾਨੂ ਹੈ ਜੀ, ਮਹਿਤਪੁਰ ਤੋਂ ਮੈਂ।
ਮਹਿਤਪੁਰ ਤੋਂ।
ਹਾਂਜੀ ਹਾਂਜੀ।
ਤੇ ਈਸ਼ਵਰ ਕਿਚਨ ਤੇ ਪਹਿਲੀ ਵਾਰੀ ਆਏ ਹੋ ਕਿ ਪਹਿਲੇ ਵੀ ਆਉਂਦੇ ਰਹੇ ਹੋ?
ਨਹੀਂ, ਮੈਂ ਹਰ ਹਫ਼ਤੇ ਆਉਂਦਾ ਜੀ।
ਹਰ ਹਫਤੇ।
ਹਾਂਜੀ ਹਾਂਜੀ ਹਾਂਜੀ।
ਕਿਸ ਤਰ੍ਹਾਂ ਲੱਗਦਾ ਜੀ?
ਬਹੁਤ ਵਧੀਆ ਖਾਣਾ ਜੀ ਇਹਨਾਂ ਦਾ।
ਸਵਾਦ ਕਿੱਦਾਂ ਦਾ
ਬਹੁਤ ਵਧੀਆ ਟੇਸਟ ਹੈ ਜੀ।
ਜੀ? ਚਾਂਪ ਵੀ ਖਾਧੀ ਤੁਸੀਂ?
ਹਾਂਜੀ, ਚਾਂਪ ਵੀ ਖਾਧੀ, ਬਾਕੀ ਖਾਣਾ ਵੀ ਖਾਈਦਾ, ਸਾਰਾ ਕੁਝ ਵਧੀਆ ਲੱਗਦਾ ਜੀ ਇਹਨਾਂ ਦਾ। ਹਾਂਜੀ ਹਾਂਜੀ, ਸਰਵਿਸ ਵੀ ਵਧੀਆ ਜੀ ਇਹਨਾਂ ਦੀ।
ਈਸ਼ਵਰ ਕਿਚਨ ਦੇ ਹੈੱਡ ਸ਼ੈਫ, क्या नाम है जी?
Thank you sir. Manoj Singh.
Punjabi बोलोगे हिंदी?
बोल दें सर, पंजाबी बोल दें।
पंजाबी बोलो फिर।
मैं ईश्वर किचन में इंडियन शेफ।
इंडियन शेफ कितना एक्सपीरियंस है आपका?
जी। बाईस साल का एक्सपीरियंस सर।
बाईस साल का एक्सपीरियंस है।
जी जी, ऑल इंडिया घूम चुका सर। जी जी।
ऑल इंडिया, वाह जी वाह। तो यहाँ ईश्वर किचन में इतने कितने हो देर होगी जाने?
इधर पाँच महीने हो गए सर।
पाँच महीने हो गए।
ओपनिंग मैंने किया सर यहाँ पर।
ओपनिंग आपने किया था।
जी
और क्या क्या डिश तैयार कर लेते हो?
सर, जैसे पटाखा पनीर हो गया, गुलदस्ता हो गया, लबाबदार हो गया, वेज बंजारा हो गया, जो हमारी स्पेशल डिश है।
स्पेशल है ईश्वर स्पेशल।
जी। ईश्वर ईश्वर सर जी।
ਜੀ Ishwar kitchen, Nurmahal road, Nakodar, owner ਸਾਡੇ ਨਾਲ ਮੌਜੂਦ ਨੇ। ਭਾਜੀ, ਬਹੁਤ ਵਧੀਆ ਸਾਨੂੰ ਲੱਗਾ ਇੱਥੇ ਆ ਕੇ, ਸਾਰਾ ਦੇਖਿਆ, ਸਾਫ ਸਫਾਈ ਦੇਖੀ ਆ, ਸਫਾਈ ਬਹੁਤ ਵਧੀਆ ਆ, ਗੁਰੂ ਰਾਮਦਾਸ ਦੀ ਕਿਰਪਾ ਆ।
Thank you ਜੀ, thank you. ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇੱਥੇ ਆਪਣੇ ਕੋਲ ਪਹਿਲੇ ਦੱਸ ਦਈਏ, ਇੱਕ ਫੋਨ ਨੰਬਰ ਦੁਬਾਰਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਜੀ eight six double nine zero eight one eight one three, eight six double nine zero eight one eight one three.
ਜੀ ਜੀ ਤੇ ਇੱਕ ਟਾਈਮਿੰਗ ਦੱਸ ਦਿਓ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਟਾਈਮਿੰਗ ਸਵੇਰੇ ਸਾਢੇ ਦਸ ਤੋਂ ਪੀ ਐਮ ਸਾਢੇ ਦਸ ਤੱਕ ਜੀ।
ਜੀ, ਤੇ ਕੀ ਕੁਛ ਆਪਣੇ ਕੋਲ ਜ਼ਿਆਦਾਤਰ?
ਹਾਂਜੀ। ਆਪਣੇ ਕੋਲ ਜੀ ਏ ਟੂ ਜ਼ੈਡ ਐਵਰੀਥਿੰਗ ਹੈਗੀ ਆ ਜੀ। ਸਨੈਕਸ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਆਪਣਾ ਚਾਂਪ ਦਾ ਹੈਗਾ ਹੀ ਆ ਜੀ।
ਜੀ
ਉਸ ਤੋਂ ਇਲਾਵਾ ਆਪਣੇ ਕੋਲ ਮੇਨ ਕੋਰਸ ਵਗੈਰਾ, ਹੁਣ ਨਵੇਂ ਆਈਟਮਸ ਆਪਾਂ ਐਡ ਕੀਤੀਆਂ ਜੀ, ਸਿਜ਼ਲਰ, ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਇਆ ਵੀ ਲਗਾ ਕੇ ਆਈਟਮ ਸਿਜ਼ਲਰਸ ਵਗੈਰਾ, ਮੌਕਟੇਲਸ, ਮਿਕਸ ਮਿਲਕ ਸ਼ੇਕ ਵਗੈਰਾ ਜੀ।
ਜੀ ਜੀ
ਮੇਨ ਕੋਰਸ ਦਾ ਸਾਰਾ ਕੁਛ ਹੈਗਾ ਜੀ, ਪੀਜ਼ਾ, ਪਾਸਤਾ, ਬਰਗਰ, ਸੈਂਡਵਿਚਿਸ ਅਤੇ ਆਪਣੇ ਕੋਲ ਯੂਰੋਪੀਅਨ ਸਟਾਰਟਰਸ ਵੀ ਹੈਗੇ ਜੀ, ਕੰਟੀਨੈਂਟਲ ਸਟਾਰਟਰ ਵੀ ਹੈਗੇ ਜੀ, ਸਾਰਾ ਕੁਛ ਹੈਗਾ ਜੀ।
ਅੰਮ੍ਰਿਤਸਰੀ ਨਾਨ ਵੀ
ਅੰਮ੍ਰਿਤਸਰੀ ਨਾਨ, ਹਾਂਜੀ, ਕੁਲਚੇ, ਅੰਮ੍ਰਿਤਸਰੀ ਕੁਲਚੇ ਜੀ, ਉਹ ਤਾਂ ਮਿਲਣਗੇ ਹੀ। ਕੀਮਾ ਨਾਨ ਵੀ ਆਪਣੇ ਕੋਲ ਹੈਗੇ ਜੀ।
ਜੀ।
ਹਾਂਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਓਨਰ ਸਾਡੇ ਨਾਲ।
ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਪਾਰਟੀ ਕਰਨੀ ਆ, ਛੋਟੀ ਕਰਨੀ ਆ, ਵੱਡੀ ਕਰਨੀ ਆ, ਈਸ਼ਵਰ ਕਿਚਨ ਤੇ ਆਉਣਾ ਤੁਸੀਂ, ਚਾਹੇ ਬਰਥਡੇ ਪਾਰਟੀ ਹੋਵੇ, ਐਨਵਰਸਰੀ ਵੀ ਹੋਵੇ ਜਾਂ ਵਿਆਹ ਸ਼ਾਦੀ ਦਾ ਕੋਈ ਵੀ ਪ੍ਰੋਗਰਾਮ ਹੋਵੇ। ਈਸ਼ਵਰ ਕਿਚਨ ਮੈਂ ਇੱਕ ਵਾਰ ਫੇਰ ਦੱਸ ਦਵਾਂ, ਪਿਓਰ ਵੈਜ ਆ, ਹੰਡਰਡ ਪਰਸੈਂਟ ਵੈਜ ਆ, ਨੂਰਮਹਿਲ ਰੋਡ ਨਕੋਦਰ ਤੇ। ਜਲਦੀ ਤੋਂ ਜਲਦੀ, ਅ, ਬਹੁਤ ਪੁਰਾਣਾ ਹੈ ਜੀ, ਤੁਸੀਂ ਸਾਰੇ ਜਾਣਦੇ ਆ, ਬਹੁਤ ਪੁਰਾਣਾ ਕਿ ਈਸ਼ਵਰ ਕਿਚਨ ਆ। ਤੁਸੀਂ ਵੀ ਇੱਥੇ ਪਹੁੰਚਣਾ ਔਰ ਸਵਾਦ ਲੈਣਾ ਜੀ ਇਹਨਾਂ ਦਾ।